ਹਾਂਜੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ sangrur pendu vlogs channel ਤੇ। ਅੱਜ ਆਪਾਂ ਤੁਹਾਨੂੰ ਦਿਖਾਉਣਾ ਹੈ ਸਾਡਾ ਚਰੀ ਬਾਜਰਾ, ਦੇਸੀ ਚਰੀ ਬਾਜਰਾ ਬੀਜਿਆ ਹੋਇਆ ਹੈਗਾ ਇਹ। ਇਹ ਜਿਹੜਾ ਤੁਸੀਂ ਚਰੀ ਬਾਜਰਾ ਦੇਖ ਰਹੇ ਹੋ ਤੁਸੀਂ ਪਿੱਛੇ, ਇਹ ਆਪਣਾ ਦੇਸੀ ਚਰੀ ਬਾਜਰਾ ਹੈ, ਦੂਸਰੀ ਵਾਢੀ ਦਾ ਹੈਗਾ ਆਪਣਾ, ਪੂਰਾ ਪੱਕਿਆ ਹੋਇਆ। ਤੁਸੀਂ ਐਂ ਦੇਖ ਸਕਦੇ ਹੋ, ਇਹਦੇ ਵਿੱਚ ਪੂਰਾ ਦਾਣਾ ਪਿਆ ਹੋਇਆ ਸਿੱਟਿਆਂ ਦੇ ਵਿੱਚ। ਜਿਹੜੀ ਆਪਾਂ ਇਹਦੀ ਪਹਿਲੀ ਵਾਢੀ ਵੱਢੀ ਤੀ, ਉਹ ਵੀ ਪੂਰੀ ਪਕਾ ਕੇ ਵੱਢੀ ਸੀਗੀ। ਜਿਹਨੂੰ ਚਰੀ ਨੂੰ ਪੂਰੀ ਪਕਾ ਕੇ ਵੱਢ, ਫਿਰ ਇਹ ਦੂਜੀ ਵਾਰ ਵਧੀਆ ਫੁੱਟਦੀ ਆਉਂਦੀ ਹੈ। ਜਿਹਨੂੰ ਆਪਾਂ ਕੱਚੀ ਨੂੰ ਵੱਢ ਲਈਏ, ਫਿਰ ਇਹ ਦੁਬਾਰੇ ਨਹੀਂ ਫੁੱਟਦੀ ਹੈਗੀ। ਤੁਸੀਂ ਐਂ ਦੇਖਦੇ ਹੋ, ਮੇਰਾ 6 ਫੁੱਟ ਦਾ ਕੱਦ ਹੈਗਾ। ਇਹ ਦੇਖ ਲਓ ਤੁਸੀਂ, ਇਹ ਮੈਨੂੰ ਐਂ ਲੱਗਦਾ 12-13 ਫੁੱਟ ਤੱਕ ਵਧਿਆ ਹੋਇਆ ਉੱਪਰ। ਦੂਸਰੀ ਵਾਢੀ ਦਾ ਹੈਗਾ, ਇੰਨਾ ਵਧਿਆ ਹੋਇਆ। ਪਹਿਲਾਂ ਆਪਾਂ ਨੇ ਇੱਕ ਵਾਢੀ ਦੀ ਐਡੀ ਐਡੀ ਚਾਰੀ ਹੋਣੀ, ਦੂਸਰੀ ਵਾਢੀ ਦਾ ਹੈਗਾ। ਸੋ ਜਿਹੜਾ ਆਪਾਂ ਪਹਾੜੀ ਬਾਜਰਾ ਬੀਜ ਲੈਂਦੇ ਹਾਂ, ਬੂਝਿਆਂ ਵਾਲਾ, ਗੰਨਿਆਂ ਜਿਹੇ ਵਾਲਾ, ਉਹਦੇ ਨਾਲ ਤਾਂ ਪਸ਼ੂ ਬਿਮਾਰ ਹੀ ਹੁੰਦੇ ਨੇ, ਕਿਉਂਕਿ ਗਰਮ ਜ਼ਿਆਦਾ ਹੁੰਦਾ, ਉਹਦੇ ਵਿੱਚ ਕੋਈ ਤਾਕਤ ਤਾਂ ਹੁੰਦੀ ਨਹੀਂ ਹੈਗੀ। ਉਹ ਤਾਂ ਇੱਕ ਊਂ ਹਰਾਪਣ ਜਿਹਾ ਹੁੰਦਾ, ਬਸ ਪਾਣੀ ਜਿਹਾ ਹੁੰਦਾ ਉਹਦੇ ਵਿੱਚ। ਉਹਦੇ ਨਾਲ ਤਾਂ ਇਹ ਚੀਜ਼ ਬੀਜਿਆ ਕਰੋ, ਇਹ ਬਹੁਤ ਵਧੀਆ ਡੰਗਰਾਂ ਲਈ, ਤਾਕਤਵਰ ਵੀ ਆ। ਤੁਸੀਂ ਆਹ ਦੇਖ ਸਕਦੇ ਹੋ ਪਿੱਛੇ ਤੀਸਰੀ ਵਾਢੀ ਦਾ ਹੀ ਫੁੱਟਿਆ ਹੋਇਆ ਹੈਗਾ ਇਹ। ਦੋ ਵਾਢੀਆਂ ਦਾ ਪਹਿਲਾਂ ਵੱਢ ਲਿਆ ਹੋਣਾ, ਤੀਸਰੀ ਵਾਢੀ ਦਾ ਦੇਖੋ ਤੁਸੀਂ, ਤੀਸਰੀ ਵਾਢੀ ਦਾ ਨਿੱਕਾ ਨਿੱਕਾ ਦੇਖ ਸਕਦੇ ਹੋ, ਤੀਸਰੀ ਵਾਢੀ ਦਾ ਫੁੱਟਿਆ ਹੋਇਆ। ਤੀਜੀ ਵਾਢੀ ਵਧੀਆ ਦੇਊ ਆਪਾਂ ਨੂੰ ਇਹ। ਉਸ ਤੋਂ ਬਾਅਦ ਆਨੇ ਆਪਣਾ ਬਰਸੀਨ ਹੋ ਜੂ, ਜਮੀ ਹੋ ਜੂਗੀ। ਸੋ ਇਹ ਸਾਡੇ ਚਰੀ ਬਾਜਰੇ ਨੇ ਮੱਕੀ ਦਾ ਅਚਾਰ ਫੇਲ ਕਰ ਰੱਖਿਆ ਹੈਗਾ। ਜਿਹੜਾ ਮੱਕੀ ਦਾ ਅਚਾਰ ਹੁੰਦਾ ਆਪਣਾ, ਉਹਦੇ ਵਿੱਚ ਤਾਂ ਨਿਰਾ ਯੂਰੀਆ ਪਾਇਆ ਹੁੰਦਾ ਹੈਗਾ ਮੱਕੀ ਦੇ ਅਚਾਰ 'ਚ, ਕਿਉਂਕਿ ਮੱਕੀ ਅਚਾਰ ਵਾਲੀ 6-7 ਬੋਰੀਆਂ ਯੂਰੀਆ ਦਾ ਲੈ ਜਾਂਦੀ ਆ 1 ਏਕੜ ਦੀਆਂ, 1 ਕਿੱਲੇ ਦੀਆਂ। ਜਿਹੜਾ ਆਪਾਂ ਕਣਕ ਵੱਢ ਕੇ ਬੀਜ ਦਿਆਂਗੇ ਮੱਕੀ ਅਚਾਰ ਨੂੰ, ਉਹਦੇ ਵਿੱਚ ਤਾਂ ਨਿਰਾ ਹੀ ਰੇਹ ਹੁੰਦਾ, ਨਿਰੀ ਜ਼ਹਿਰ ਹੁੰਦੀ ਆ, ਕਿਉਂ ਉਦੋਂ ਗਰਮੀ ਦੇ ਮੌਸਮ ਹੁੰਦੀ ਆ, ਸੁੰਡੀ ਵੱਧ ਪੈਂਦੀ ਆ ਉਹਨੂੰ, ਉਹਦੇ ਉੱਪਰ ਸਪਰੇਹਾਂ ਵੀ ਵੱਧ ਹੁੰਦੀਆਂ ਨੇ, ਉਹ ਤਾਂ ਨਿਰਾ ਜ਼ਹਿਰ ਵਾਲਾ ਅਚਾਰ ਹੁੰਦਾ। ਜਿਹੜਾ ਸਿਆਲ 'ਚ ਆਪਾਂ ਆਲੂ ਪੱਟ ਕੇ ਬੀਜ ਦਿਆਂਗੇ ਮੱਕੀ, ਉਹਦੇ ਵਿੱਚ ਇਹ ਜ਼ਹਿਰ ਮਾੜੀ ਘੱਟ ਹੁੰਦੀ ਆ, ਕਿਉਂਕਿ ਉਦੋਂ ਠੰਡ ਵਾਲਾ ਮੌਸਮ ਹੁੰਦਾ ਗਾ, ਠੰਡ ਵਾਲੇ ਮੌਸਮ ਕਰਕੇ ਉਹਨੂੰ ਸੁੰਡੀ ਨਹੀਂ ਪੈਂਦੀ, ਤਾਂ ਕਰਕੇ ਫਿਰ ਉਹ ਵਧੀਆ ਰਹਿੰਦਾ ਗਾ ਅਚਾਰ ਜਿਹੜਾ ਮੱਕੀ ਵਾਲਾ ਗਾ, ਜਿਹੜਾ ਆਪਾਂ ਆਲੂ ਪੱਟ ਕੇ ਬੀਜਦੇ ਹਾਂ। ਪਰ ਜਿਹੜਾ ਕਣਕ ਵੱਢ ਕੇ ਬੀਜਦੇ ਹਾਂ, ਉਹ ਤਾਂ ਨਿਰੀ ਜ਼ਹਿਰ ਆ, ਉਹ ਤਾਂ ਨਾ ਬੀਜਿਆ ਕਰੋ ਤੁਸੀਂ ਮੱਕੀ, ਕਿਉਂਕਿ ਨਾਲੇ ਤਾਂ ਫਿਰ ਅੱਗੇ ਜੀਰੀ ਲੇਟ ਹੋ ਜਾਂਦੀ ਹੈਗੀ, ਉਦੋਂ ਮੀਂਹ ਵਾਲਾ ਮੌਸਮ ਆ ਜਾਂਦਾ, ਮੀਂਹ ਵਾਲੇ ਮੌਸਮ ਦੇ ਵਿੱਚ ਅਚਾਰ ਪਾਉਣਾ ਵੀ ਔਖਾ ਹੋ ਜਾਂਦਾ। ਆਪਾਂ ਤੁਹਾਨੂੰ ਮਿਣ ਕੇ ਦਿਖਾਉਣਾ ਇਹਦੀ ਭਰੀ ਲਿਜਾ ਕੇ ਉਧਰ ਵੀ ਕੋਠੇ ਨਾਲੋਂ ਕਿੰਨਾ ਵੱਡਾ ਉੱਚਾ ਲੰਘ ਗਿਆ ਇਹ, ਕੋਠੇ ਨਾਲੋਂ ਉੱਚਾ ਲੰਘ ਗਿਆ ਬਾਜਰਾ ਸਾਡਾ। ਚਰੀ ਬਾਜਰਾ ਤੇ ਚਰੀ ਮਿਕਸ ਕਰਕੇ ਬੀਜੇ ਵੇ ਨੇਗੇ। ਇਹਦੇ ਵਿੱਚ ਅਸੀਂ ਨੇ ਜਮੀ ਯੂਰੀਆ ਨਹੀਂ ਪਾਇਆ। ਤੁਹਾਨੂੰ ਦਿਖਾਉਣੇ ਆ ਵੀ ਇੰਨਾ ਵਧਿਆ ਕਿਵੇਂ, ਕਿਹੜਾ ਅਸੀਂ ਤਰੀਕਾ ਵਰਤਦੇ ਹਾਂ, ਤੁਸੀਂ ਵੀ ਇਹ ਤਰੀਕਾ ਵਰਤਿਆ ਕਰੋ। ਆਜੋ ਤੁਹਾਨੂੰ ਉਧਰ ਜਾ ਕੇ ਦੱਸਦੇ ਹਾਂ ਅਸੀਂ। ਹਾਂਜੀ, ਆਪਣੇ ਦੋਨੇ ਪਸ਼ੂ ਰੱਖੇ ਹੋਏ ਨੇ, ਇੱਕ ਇਹ ਆਪਣੀ ਗਾਂ ਰੱਖੀ ਵੀ ਆ, ਗਾਂ ਆਪਣੀ ਸੂਈ ਵੀ ਆ, ਇੱਕ ਇਹ ਮੱਝ ਹੈਗੀ, ਮੱਝ ਵੀ ਆਪਣੀ ਸੂਈ ਵੀ ਆ। ਦੋਏ ਪਸ਼ੂ ਰੱਖੇ ਹੋਏ ਨੇ, ਦੋਵਾਂ ਦੁੱਧ ਆਪਾਂ ਘਰੀ ਵਰਤਦੇ, ਆਪਾਂ ਨੂੰ ਪਾਉਣੇ ਪੂਣੇ ਤਾਂ ਹੈ ਨਹੀਂ ਬਾਹਲਾ। ਇਹ ਆਪਣੇ ਦੇਸੀ ਰੇਹ ਆ ਇੰਨਾ ਕੁ, ਇਹ ਦੋਵਾਂ ਦਾ ਜਿੰਨਾ ਰੂੜੀ ਦੀ ਖਾਦ ਹੋ ਜਾਂਦੀ ਹੈਗੀ, ਉਹ ਆਪਾਂ ਹਰੇ ਵਾਲੇ ਵਾਹਨ 'ਚ ਪਾ ਦਿੰਦੇ ਹੈਗੇ, ਜਿੱਥੇ ਆਪਾਂ ਇਹਨੂੰ ਹਰਾ ਬੀਜਦੇ ਹਾਂ। ਸੋ ਤਾਂ ਕਰਕੇ ਇਹ ਆਪਣੀ ਜਿਹੜੀ ਚਰੀ ਬਾਜਰਾ ਇਹ ਇੰਨਾ ਇੰਨਾ ਵਧ ਜਾਂਦਾ। ਇਹ ਦੇਖੋ, 6 ਫੁੱਟ ਦਾ ਮੇਰਾ ਕੱਦ ਆ, 12-13 ਫੁੱਟ ਵਾਂਗੂ ਤਕਰੀਬਨ ਵਧੀ ਵੀ ਆ। ਇਹ ਵਾਧੀ ਬਸ ਦੇਸੀ ਰੇਹ ਕਰਕੇ ਹੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਯੂਰੀਆ ਨਹੀਂ ਪਾਉਂਦੇ ਹੈਗੇ। ਆਹ ਦੇਖ ਲਓ, ਆਪਣੀ ਰੂੜੀ ਹੈਗੀ ਉਰੀ ਲਾਈ ਵੀ, ਆਪਣੇ ਪਸ਼ੂਆਂ ਦੀ ਉਰੀ ਰੂੜੀ ਲਾਈ ਵੀ। ਇੱਥੋਂ ਬਸ ਆਪਾਂ ਕਰਾਹ ਨਾਲੇ ਖਿੱਚ ਦਿੰਦੇ ਹਾਂ, ਜਿਹੜਾ ਰੇਹ ਹੁੰਦਾ ਹੈਗਾ, ਇਸੇ ਵਾਹਨ 'ਚ ਖਿੱਚ ਦਿੰਦੇ ਆਂਗੇ ਆਪਾਂ ਕਰਾਹ, ਜਿੱਥੇ ਹਰਾ ਬੀਜ ਦਿਆਂਗੇ, ਤਾਂ ਕਰਕੇ ਇੰਨਾ ਹਰਾ ਵਧ ਜਾਂਦਾ, ਆਪਣੀ ਬਾਜਰਾ ਚਰੀ ਇੰਨੀ ਜ਼ਿਆਦਾ ਵੱਧਦੀ ਹੈਗੀ। ਸੋ ਤੁਸੀਂ ਵੀ ਇਹੀ ਬੀਜਿਆ ਕਰੋ। ਜਿਹੜਾ ਦੂਸਰਾ ਬਾਜਰਾ ਹੈਗਾ ਬੂਝਿਆਂ ਵਾਲਾ, ਉਹਦਾ ਖਹਿੜਾ ਛੱਡ ਦਿਓ, ਉਹਦੇ ਵਿੱਚ ਕੋਈ ਏਡੀ ਤਾਕਤ ਤਾਂ ਹੈ ਨਹੀਂ, ਉਹ ਤਾਂ ਇੱਕ ਹਰਾਪਣ ਜਿਹਾ ਗਾ। ਮੱਕੀ ਦਾ ਅਚਾਰ ਜਿਹੜਾ ਉਹ ਵੀ ਘਟਾ ਦਿਓ, ਮੱਕੀ ਦਾ ਅਚਾਰ ਪਸ਼ੂਆਂ ਲਈ ਇੰਨਾ ਲਾਹੇਵੰਦ ਨਹੀਂ ਹੈਗਾ। ਇਹ ਤਾਂ ਬਾਹਰਲੇ ਦੇਸ਼ਾਂ ਵਾਸਤੇ ਬਣਿਆ ਤੇ ਆਪਣੇ ਪੰਜਾਬ 'ਚ ਤਾਂ ਇੱਕ ਪਾਉਣ ਲੱਗ ਗਏ। ਤਾਂ ਜਿੱਥੇ ਠੰਡਾ ਮੌਸਮ ਰਹਿੰਦਾ, ਟੈਂਪਰੇਚਰ ਘੱਟ ਰਹਿੰਦਾ ਹੈਗਾ, ਠੰਡਾ ਇਲਾਕੇ 'ਚ ਬਣਿਆ ਹੋਇਆ, ਆਪਣੇ ਪੰਜਾਬ 'ਚ ਨਹੀਂ ਚੱਲਦਾ ਹੈਗਾ, ਪੰਜਾਬ 'ਚ ਇੰਨਾ ਕਾਮਯਾਬ ਨਹੀਂ ਹੈਗਾ। ਜਿਹੜਾ ਦੂਜੀ ਵਾਢੀ ਦਾ ਹੈਗਾ, ਇਹ ਤਾਂ ਉੱਪਰ ਤਾਰਾਂ ਨਾਲ ਜਾ ਲੱਗਿਆ, ਉਹ ਉੱਪਰ ਆਪਣੇ ਕਰੰਟ ਵਾਲੀਆਂ ਤਾਰਾਂ ਜਾਂਦੀਆਂ ਨੇਗੀਆਂ।
ਲਾਈਟ ਚੱਲਦੀ ਆ ਆਪਣੇ 11,000 ਕੇਵੀ ਆਉਂਦੀ ਹੈਗੀ। ਉਹ ਦੇਖੋ 3 ਫੇਜ਼ ਚੱਲਦੀ ਆ ਮੋਟਰਾਂ ਵਾਲੀ। ਮੋਟਰਾਂ ਵਾਲੀ ਦੇ ਨਾਲ ਜਾ ਲੱਗੀ ਚਰੀ ਵੱਧ ਕੇ, ਉੱਪਰੋਂ ਜਾਨੀ ਫੁੱਟ ਫੁੱਟ ਕੁ ਦਾ ਹੀ ਫਰਕ ਰਿਹਾ ਹੈਗਾ, ਬਹੁਤ ਜ਼ਿਆਦਾ ਵਧਿਆ ਹੈਗਾ ਤੀਜੀ ਦੂਜੀ ਵਾਢੀ ਦਾ ਵੀ। ਆ ਦੇਖੋ ਦੋ ਵਾਢੀਆਂ ਲਈਆਂ, ਇਹ ਆਪਾਂ ਨੇ ਕਣਕ ਵੱਢ ਕੇ ਬੀਜਤਾ ਸੀਗਾ। ਪੂਰੀਆਂ ਬਾਹਾਂ ਦੀ ਸ਼ਰਟ ਪਾ ਕੇ ਵੱਢਣਾ ਪੈਂਦਾ, ਫਿਰ ਉੱਪਰ ਬਾਹਾਂ ਜਾਂਦੇ ਨੇ, ਪੱਸ ਜੇ ਲੱਗ ਜਾਂਦੇ ਨੇਗੇ। ਇਹ ਜਿਹੜਾ ਬਾਜਰਾ ਚਰੀ ਆਪਣਾ ਇੱਕ ਵਿੱਘਾ ਬੀਜਿਆ ਹੋਇਆ, ਇੱਕ ਵਿੱਘਾ ਦੋ ਪਸ਼ੂ ਹੁਣ ਆਪਣੇ ਵਧੀਆ ਸਾਰ ਦਿੰਦਾ ਹੈਗਾ। ਆਹ ਲਵੀ ਰੂੜੀ ਪਈ ਆ, ਰੂੜੀ ਵੀ ਆਪਾਂ ਇਧਰੇ ਵਿੱਚੇ ਖੰਡਿਆ ਦਿੰਦੇ ਹੈਗੇ ਇਹਦੇ। ਇਹਦੇ ਕਰਕੇ ਜ਼ਿਆਦਾ ਵੱਧਦਾ ਹੈਗਾ ਇਹ, ਕਿਉਂ ਜਿੰਨਾ ਹੀ ਇਹਨਾਂ ਦੀ ਖਾਦ ਹੁੰਦੀ ਹੈਗੀ ਓਨਾ ਕੁ ਇਹਨਾਂ ਨੂੰ ਸਾਰੀ ਜਾਂਦਾ ਹੈਗਾ। ਇੱਕ ਵਿੱਘੇ ਵਾਹਨ ਨੂੰ ਫੁੱਲ ਕਰ ਦਿੰਦਾ ਇਹ ਰੇ ਇੰਨਾ ਕੁ। ਇਹ ਦੇਖੋ ਤੁਸੀਂ ਪੂਰਾ ਵਧਿਆ ਹੋਇਆ। ਹੁਣ ਆਪਾਂ ਵੱਢਦੇ ਹਾਂ, ਵੱਢ ਕੇ ਦਿਖਾਉਣਾ ਤੁਹਾਨੂੰ, ਉਧਰ ਲਿਜਾ ਕੇ ਮਿਣ ਕੇ ਦਿਖਾਵਾਂਗੇ ਆਪਾਂ ਵੀ ਕਿੰਨਾ ਵਧਿਆ ਹੋਇਆ। ਫੀਤਾ ਆਪਣੇ ਕੋਲੇ ਹੈਗਾ ਗਾ। ਆਹ ਸਿੱਟੇ ਦੇਖੋ ਤੁਸੀਂ, ਸਿੱਟਿਆਂ ਦੇ ਵਿੱਚ ਪੂਰਾ ਦਾਣਾ ਪਿਆ ਹੋਇਆ ਇਹਨਾਂ ਦੇ। ਦਿਖਾਉਣਾ ਮੈਂ ਤੁਹਾਨੂੰ ਤੋੜ ਕੇ ਸਿੱਟੇ, ਮਲ ਕੇ ਦਾਣਾ। ਦੁੱਧ ਬਹੁਤ ਦਿੰਦੇ ਨੇ ਡੰਗਰ ਇਹਦੇ ਨਾਲ, ਨਾਲੇ ਥੋੜਾ ਜਿਹਾ ਖਾ ਕੇ ਰੱਜ ਜਾਂਦੇ ਨੇ। ਇੱਕ ਟੋਕਰਾ ਪਾ ਦੇ ਇੱਕ ਬਸ ਉਹਨੂੰ, ਇੱਕ ਟੋਕਰੇ ਨਾਲ ਰੱਜ ਜਾਂਦੇ ਨੇ। ਆਹ ਸਿੱਟੇ ਦੇਖੋ ਤੁਸੀਂ, ਇਹ ਆਹ ਦੇਖੋ, ਆਹ ਦਾਣੇ ਦੇਖੋ ਤੁਸੀਂ ਇਧਰ, ਪੂਰੀ ਪੱਕੀ ਵੀ ਚਰੀ ਆ ਦੇਖੋ। ਉਨੀ ਇਹ ਵਧੀਆ ਫੁੱਟੂਗੀ ਜਿੰਨੀ ਉਹਨੂੰ ਪੱਕੀ ਨੂੰ ਵੱਢਾਂਗੇ ਆਪਾਂ। ਨਾਲੇ ਡੰਗਰ ਥੋੜੇ ਨਾਲ ਰੱਜ ਜਾਂਦੇ ਨੇ। ਦੋ ਥੱਬੇ ਵੱਢ ਲਿਆ, ਦੋ ਥੱਬੇ ਮੁੱਕਦੇ ਨਹੀਂ ਹੈਗੇ। ਆਹ ਸਿੱਟੇ ਦੇਖੋ, ਸਿੱਟੇ ਪੂਰੇ ਭਰੇ ਹੋਏ ਨੇ। ਨਾਲੇ ਬਾਹਲਾ ਵੱਢਣ ਦੀ ਲੋੜ ਨਹੀਂ ਪੈਂਦੀ। ਦੋ ਥੱਬੇ ਵੱਢ ਲਾ, ਦੋ ਥੱਬਿਆਂ ਨਾਲ ਰੱਜ ਜਾਂਦੇ ਨੇ ਡੰਗਰ। ਨਾ ਮੋਕ ਮਾਰਨ, ਵਧੀਆ ਸੁੱਕਾ ਗੋਹਾ ਕਰਦੇ ਨੇ। ਨਿਰਾ ਹੀ ਪਾਉਣੇ ਆਪਾਂ, ਤੂੜੀ ਵੀ ਨਹੀਂ ਪਾਉਂਦੇ ਇਹਦੇ ਵਿੱਚ ਜਮੇ ਵੀ। ਮਿਣ ਕੇ ਦੇਖਦੇ ਆਪਾਂ ਵੀ ਅੱਜ ਕਿੰਨਾ ਕੁ ਲੰਬਾ ਹੋ ਗਿਆ ਇਹ। ਫੀਤਾ ਆਪਣੇ ਕੋਲੇ ਹੈਗਾ ਗਾ, ਦੱਸਦੇ ਆ ਫਿਰ ਤੁਹਾਨੂੰ ਵੀ ਕਿੰਨਾ ਕਿੰਨਾ ਵੱਧ ਚੁੱਕਿਆ ਇਹ। ਬਾਹਲੇ ਮਹਿੰਗੇ ਬੀਜ ਨਾ ਬੀਜਿਆ ਕਰੋ ਲੈ ਕੇ, ਜਮੀ ਸਸਤਾ ਸੌਦਾ। ਪਿੱਛੇ ਹਟ ਜਾ ਮਾੜੀ ਜਿਹੀ, ਪਿੱਛੇ ਹਟ ਜਾ। ਹਾਂਜੀ, ਇਹ ਜਿਹੜੀ ਚਰੀ ਆ ਤੁਸੀਂ ਦੇਖ ਸਕਦੇ ਹੋ ਆਪਣੇ, ਮੈਨੂੰ ਐ ਲੱਗਦਾ 14-15 ਫੁੱਟ ਵਾਂਗੂ ਕੱਦ ਹੋ ਗਿਆ ਇਹਦਾ, 14-15 ਫੁੱਟ ਵਾਂਗੂ ਵੱਧ ਚੁੱਕੀ ਹੈਗੀ ਇਹ। ਇਹ ਆਪਣੀ ਦੂਸਰੀ ਵਾਢੀ ਦੀ ਆ। ਜਿਹੜੀ ਆਪਣੀ ਘਰ ਦੀ ਛੱਤ ਹੈਗੀ, ਇਹ ਘਰ ਦੀ ਛੱਤ ਆਪਣੀ 12 ਫੁੱਟ ਤੇ ਪਾਈ ਵੀ ਆ। 12 ਫੁੱਟ ਤੋਂ ਉੱਪਰ ਇਹ ਮੈਨੂੰ ਐ ਲੱਗਦਾ 3, 3.5 ਫੁੱਟ ਵਾਂਗੂ ਉੱਪਰ ਖੜੀ ਹੈਗੀ। ਚੱਲ ਛੱਡ ਥੱਲੇ। ਕਿੰਨਾ ਹੈ? 14 ਫੁੱਟ?
ਨਾ, 15।
15?
ਹਾਂ।
ਤੁਸੀਂ ਇਹ ਦੇਖ ਲਓ, 15 ਫੁੱਟ ਦਾ ਬਾਜਰਾ ਵਧਿਆ ਹੋਇਆ। ਚਰੀ ਕਿੰਨੀ ਆ? ਚਰੀ ਮਾੜੀ ਜਿਹੀ ਘੱਟ ਹੈਗੀ। ਚਰੀ ਕਿੰਨੀ ਆ? ਚਰੀ ਦੇਖੀ, ਚਰੀ ਮਲਾ 14.5 ਵਾਂਗੂ ਆ ਨਾ?
ਹਾਂ, ਇੰਨੀ।
ਚਰੀ 14.5 ਗੀ, ਬਾਜਰਾ 15 ਗਾ। ਤੁਸੀਂ ਐਂ ਦੇਖ ਲਓ ਜਿਵੇਂ ਦੇਸੀ ਬੀਜ ਹੈ। ਚੱਲ।
ਹੱਥ ਪਾ ਕੇ ਲਮਕਣ ਲੱਗ ਗਿਆ।
ਦੇਖੋ।
ਮੂੰਹ ਲਾ ਉਹਦਾ।
ਉੱਪਰ ਤੱਕ ਦੇਖੋ ਤੁਸੀਂ, ਦੀਂਹਦਾ ਉੱਪਰ ਤੱਕ, ਸਿੱਟੇ ਉੱਪਰੋਂ। ਦੇਖੋ, ਥੱਲੇ ਧਰਤੀ ਤੇ ਖੜਾ ਹੈਗਾ, ਉੱਪਰ ਹੈਗਾ। ਚਰੀ ਵੀ ਦਿਖਾਉਣਾ ਤੁਹਾਨੂੰ ਆਪਣੀ ਡੰਡ ਕੱਢ ਕੇ ਵਿੱਚੋਂ। ਦੇਖੋ, ਆਹ ਇੱਕ ਸਿੱਟਾ ਟੁੱਟ ਗਿਆ ਉੱਪਰੋਂ, ਆਹ ਟੁੱਟ ਗਿਆ ਸਿੱਟਾ, ਦੇਖੋ ਸਾਰਿਆਂ ਤੋਂ ਉੱਚਾ ਸੀਗਾ ਇਹ। ਦੇਖੋ, ਉਹਨੇ ਜਾਂਦੇ ਨਹੀਂ ਹੈਗੇ ਉੱਚੇ, ਤੁਸੀਂ ਦੇਖ ਸਕਦੇ ਹੋ ਉੱਪਰੋਂ। ਕੋਠੇ ਤੋਂ ਉੱਪਰ ਦੇ ਮਤਲਬ 13-13 ਫੁੱਟ ਵਾਂਗੂ, 14 ਫੁੱਟ ਵਾਂਗੂ ਹੈਗੀ ਆ ਚਰੀ ਵਧੀ। ਚਰੀ ਆਪਣੀ ਵਧੀ ਵੀ ਐਨੀ ਆ, ਰੁੱਗ ਲਾ ਕੇ ਬੇਸ਼ੱਕ ਚਾਹੇ ਰੋਟੀ ਖਾਣ ਵਗ ਜਾ ਉਧਰ, ਐ ਨਹੀਂ ਇਹ ਵੀ ਛੇਤੀ ਰੁੱਗ ਖਤਮ ਹੋ ਜਾਊਗਾ। ਐ ਦੇਖੋ ਤੁਸੀਂ ਕਿੰਨੇ ਟਾਈਮ 'ਚ ਰੁੱਗ ਖਤਮ ਹੁੰਦਾ ਹੈਗਾ। ਮੋਟਰ ਵੀ ਨਾਲੇ ਵਧੀਆ ਵੱਡੀ ਆ, 2.5 ਪਾਵਰ ਦੀ ਮੋਟਰ ਆ। ਰੁੱਗ ਲਾ ਕੇ ਖੜਨਾ ਪੈਂਦਾ ਹੈਗਾ। ਕਿਉਂ ਲੰਬੀ ਹੈਗੀ ਚਰੀ, ਰੁੱਗ ਮੁੱਕਦਾ ਹੀ ਮੁੱਕਦਾ ਹੈਗਾ। ਨਹੀਂ, ਨਿੱਕੇ ਨਿੱਕੇ ਜਿਹੇ ਹਰੇ ਦਾ ਤਾਂ ਰੁੱਗੇ ਲਾਉਣਾ ਔਖਾ ਹੋ ਜਾਂਦਾ। ਅੱਗੇ ਮੂਹਰੇ ਬਰਸੀਨ ਹੋ ਜੂ, ਬਰਸੀਨ ਮੌਕੇ ਤਾਂ ਰੁੱਗੇ ਲਾਉਣਾ ਔਖਾ ਹੋ ਜਾਂਦਾ ਉਹਨਾਂ ਦਾ। ਦੇਸੀ ਖਾਦਾਂ ਪਾਇਆ ਕਰੋ, ਦੇਸੀ ਹਰੇ ਤਿਆਰ ਕਰਿਆ ਕਰੋ। ਹਾਂਜੀ, ਆ ਦੇਖ ਸਕਦੇ ਹੋ ਤੁਸੀਂ ਪਸ਼ੂ ਕਿਵੇਂ ਖਾਂਦੇ ਨੇ ਆਪਣੇ। ਨਿਰਾ ਹੀ ਹਰਾ ਪਾਇਆ ਹੋਇਆ। ਜਿਹੜੀ ਆ ਸਾਹਮਣੇ ਚਰੀ ਖੜੀ ਆ ਪੱਕੀ ਵੀ, ਚਰੀ ਬਾਜਰਾ ਦਿਖਾਇਆ ਸੀ ਆਪਾਂ ਨੇ ਪਹਿਲਾਂ ਤੁਹਾਨੂੰ ਵੀਡੀਓ 'ਚ। ਆ ਦੇਖੋ ਕਿਵੇਂ ਖਾ ਰਹੀਆਂ ਨੇਗੀਆਂ, ਨਿਰਾ ਹੀ ਪਾਇਆ ਹੋਇਆ ਆਪਣਾ। ਇਹ ਨਿਰਾ ਹੀ ਖਾਂਦੇ ਨੇਗੇ, ਬਹੁਤ ਚਾਅ ਕੇ ਖਾਂਦੇ ਨੇਗੇ। ਆ ਤੁਸੀਂ ਫੋਸ ਵੀ ਦੇਖ ਸਕਦੇ ਹੋ ਇਹਨਾਂ ਦੇ ਪਏ ਗੋਹਾ, ਜਿਵੇਂ ਇੱਟ ਵਰਗਾ ਗੋਹਾ ਕਰਦੀਆਂ ਨੇ, ਐ ਨਹੀਂ ਹੈ ਮੋਕ ਮੋਕ ਮਾਰਦੀਆਂ ਨੇ। ਕਿਉਂ ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਦੇਸੀ ਹਰਾ ਚਾਰਾ, ਦੇਸੀ ਹਰਾ ਚਾਰਾ ਬੀਜਿਆ ਕਰੋ। ਸੋ ਕੋਈ ਹਾਈਬ੍ਰਿਡ ਬੀਜਾਂ ਦੇ ਮਗਰ ਨਾ ਪਿਆ ਕਰੋ। ਜਿਹੜੀ ਚਰੀ ਆ ਇਹ ਆਪਣੀ ਜਮੀ ਦੇਸੀ ਹੈਗੀ, ਜਮੀ ਜਿਹੜਾ ਆਪਣਾ ਕਹਿੰਦੇ ਨੇ ਸਸਤਾ ਵੀ ਹੁੰਦਾ ਚਰੀ ਦਾ ਸਾਰਿਆਂ ਨਾਲੋਂ ਉਹ ਹੈਗਾ ਸਸਤਾ ਹੀ ਬਾਜਰਾ ਵੀ। ਜਿਹੜਾ ਆਪਣੇ ਦੇਸੀ ਬਾਜਰਾ ਹੁੰਦਾ, ਕੇਲਾ ਬਾਜਰਾ ਨਹੀਂ ਕਹਿੰਦੇ ਵੀ ਕੇਲਾ ਬਾਜਰਾ ਹੈਗਾ, ਜਮੀ ਸਸਤਾ ਹੈਗਾ। ਸੋ ਇਹ ਸਸਤਾ ਹੀ ਲੈ ਕੇ ਬੀਜਿਆ ਹੋਇਆ ਆਪਣਾ। ਇਹ ਵੀ ਦੇਖ ਲਓ ਇੰਨਾ ਇੰਨਾ ਵਧ ਚੁੱਕਿਆ। ਵਧਣਾ ਕਾਹਦੇ ਨਾਲ ਹੈ? ਬਸ ਦੇਸੀ ਖਾਦ ਨਾਲ ਵਧਣਾ ਹੈਗਾ। ਇਹਦੇ ਵਿੱਚ ਆਪਾਂ ਦੇਸੀ ਰੇਹ ਪਾਇਆ ਕਰੋ, ਮਤਲਬ ਆਪਾਂ ਯੂਰੀਆ ਨਾ ਇੰਨਾ ਯੂਜ਼ ਕਰਿਆ ਕਰੀਏ, ਕਿਉਂਕਿ ਯੂਰੀਆ ਨਾਲ ਤਾਂ ਪਸ਼ੂ ਬਿਮਾਰ ਹੁੰਦੇ ਨੇ, ਪਸ਼ੂਆਂ ਨੂੰ ਬਿਮਾਰੀਆਂ ਲੱਗਦੀਆਂ ਨੇ, ਨਾਲੇ ਜਿਹੜੇ ਦੁੱਧ ਪੀਂਦੇ ਨੇ ਲੋਕ, ਉਹਨਾਂ ਦੁੱਧ ਨੂੰ ਬਿਮਾਰੀਆਂ ਲੱਗਦੀਆਂ ਨੇ ਲੋਕਾਂ ਨੂੰ। ਜਿਹੜੇ ਦੁਕਾਨਦਾਰ ਨੇ ਉਹ ਤਾਂ ਆਪਾਂ ਨੂੰ ਹਾਈਬ੍ਰਿਡ ਕਹਿ ਕੇ ਵੇਚ ਦਿੰਦੇ ਨੇ ਵੀ ਆਹ ਦੇਖੋ ਹਾਈਬ੍ਰਿਡ, ਆਹ ਬੀਜ ਨੇ, ਆਹ ਬੀਜ ਨੇ, ਬਹੁਤ ਮਹਿੰਗੇ ਪੈਂਦੇ ਨੇ। ਜਿਹੜੇ ਦੇਸੀ ਬੀਜ ਨੇ ਨਾਲੇ ਤਾਂ ਸਾਰਿਆਂ ਨਾਲੋਂ ਸਸਤੇ ਪੈਂਦੇ ਨੇ ਇਹ। ਨਾਲੇ ਤੁਸੀਂ ਦੇਖ ਸਕਦੇ ਹੋ ਇਹਦਾ ਆਪਾਂ ਨੂੰ ਨਜ਼ਾਰਾ ਕਿੰਨਾ ਗਾ। ਦੋ ਵਾਢੀਆਂ ਦੇ ਚੁੱਕੀ ਹੈ, ਤੀਜੀ ਵਾਢੀ ਹੁਣ ਦੇਊਗੀ ਇਹ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।